ਇੱਕ ਪਾਰਟੀ ਲੜਾਈ ਲੜ ਸਕਦੀ ਹੈ, congress ਪਾਰਟੀ, ਤੇ ਸੁਖਪਾਲ ਸਿੰਘ ਖਹਿਰਾ ਨੇ ਬੱਖੀਆਂ ਉਧੇੜ ਦੇਣੀਆਂ ਜਦੋਂ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਬੋਲੇ। ਸੰਗਰੂਰ ਦੀ ਇੱਕ ਸੀਟ ਮਗਰਲੀਆਂ 12 ਵਰਗੀ ਹੈ, ਜੇ ਇੱਕ ਜਿੱਤੇ ਤਾਂ ਸਮਝ ਲਓ 12 ਥਾਂ ਤੇ ਹੋਰ ਜਿੱਤ ਕਰਦੇ ਹੈ। ਇੱਕ ਤੀਰ ਨਾਲ ਦੋ ਨਿਸ਼ਾਨੇ ਕਰਦੇ ਹੈ। ਐਸਾ ਰਗੜਾ ਬੰਨਣਾ ਇੱਥੇ ਤੇ ਦੋਵੇਂ ਢਹਿ ਢੇਰੀ ਕਰ ਦਿੰਦੇ। ਗੱਲ ਸਿੱਧਾ ਸਿੱਧਾ ਲੜਾਈ ਨਰਿੰਦਰ ਮੋਦੀ ਜੀ ਦੇ ਨਾਲ ਹੈ, ਜਿਹੜਾ ਦੇਸ਼ ਦੇ ਨਕਸ਼ੇ ਤੋਂ ਪੰਜਾਬ ਹਟਾਉਣਾ ਚਾਹੁੰਦਾ ਹੈ, ਜਿਹੜਾ ਪੱਗ ਦੀ ਪਹਿਚਾਣ ਹਟਾਉਣਾ ਚਾਹੁੰਦਾ ਹੈ। ਅੱਜ ਸਾਰੀਆਂ ਪਾਰਟੀਆਂ ਨੂੰ ਢਾਹ ਲਿਆ ਹੈ। ਕਿਸੇ ਨੂੰ ਈਡੀ ਨੇ ਫੜ ਲਿਆ, ਕਿਸੇ ਨੂੰ ਸੀਬੀਆਈ ਨੇ ਫੜ ਲਿਆ, ਕਿਸੇ ਨੂੰ ਇਨਕਮ ਟੈਕਸ ਨੇ ਫੜ ਲਿਆ। ਇੱਕ ਵਿਅਕਤੀ ਅੱਜ ਦੇਸ਼ ਦੇ ਸਾਹਮਣੇ ਖੜਾ ਹੋਇਆ ਹੈ, rahulgandhi। ਅਗਰ ਸੁਖਪਾਲ ਸਿੰਘ ਖਹਿਰਾ ਸੰਗਰੂਰ ਦੀ ਧਰਤੀ ਤੋਂ ਜਿੱਤ ਜਾਂਦੇ, ਇਹ ਕੋਈ ਕਥਨੀ ਨਹੀਂ ਕਿ ਪੰਜਾਬ ਦੇ ਹਰ ਮੁੱਦੇ ਤੇ ਸੁਖਪਾਲ ਸਿੰਘ ਖਹਿਰਾ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਆਪਦੀ ਆਵਾਜ਼ ਬੁਲੰਦ ਕਰੇਗਾ ਔਰ ਗੂੰਜੇਗਾ ਔਰ ਤੁਹਾਨੂੰ ਪਤਾ ਤੇ ਫਕਰ ਮਹਿਸੂਸ ਹੋਏਗਾ, ਛਾਤੀ ਤੇ ਹੱਥ ਰੱਖ ਕੇ ਮਹਿਸੂਸ ਕਰੋਗੇ ਕਿ ਅਸੀਂ ਉਸ ਵਿਅਕਤੀ ਨੂੰ ਵੋਟ ਪਾਈ ਹੈ। ਆ ਯਾਰ ਅੱਜ ਸਵਾਲ ਲਿਆ ਤਾਂ ਪੰਜਾਬ ਦੇ ਪੁੱਤ ਨੇ, ਸਾਡੇ ਭਰਾ ਨੇ ਅੱਜ ਪੰਜਾਬੀਆਂ ਦੀ ਗੱਲ ਕੀਤੀ ਹੈ ਖੜੇ ਹੋ ਕੇ। ਇਹ ਤੁਹਾਨੂੰ ਮਾਣ ਹੋਣਾ ਚਾਹੀਦਾ।